ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। Ravinder fabric ਤੇ ਤੁਸੀਂ ਦੇਖ ਸਕਦੇ ਜੇ ਲੇਡੀ ਸੂਟਾਂ ਦੀ ਤੇ ਰੈਡੀਮੇਡ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਠੀਕ ਹੈ ਜੀ। ਪੇਮੈਂਟ ਦਾ ਮੋਡ ਹੋਏਗਾ ਆਨਲਾਈਨ, ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਪੇਮੈਂਟ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ। ਠੀਕ ਹੈ ਜੀ। ਤੇ Ravinder fabric ਤੇ ਚੱਲ ਰਹੀ ਹੈ ਜੀ ਆਫਰ, ਸੀਜ਼ਨ ਕਲੀਅਰ ਸੇਲ ਹੈ। ਕਾਫੀ ਚੀਜ਼ਾਂ ਦੇ ਉੱਤੇ ਆਪਾਂ ਆਫਰ ਲਗਾਈ ਹੋਈ ਹੈ, ਇਸ ਕਰਕੇ ਆਫਰ ਦਾ ਫਾਇਦਾ ਲਓ, ਫਟਾਫਟ ਆਪਣੇ ਸਕਰੀਨਸ਼ਾਟ ਭੇਜ ਕੇ ਆਪਣੇ ਆਰਡਰ ਕਨਫਰਮ ਕਰਾਓ। ਠੀਕ ਹੈ ਜੀ। ਬਹੁਤ ਹੀ ਪਿਆਰੇ ਪਿਆਰੇ ਚੀਜ਼ਾਂ ਦੇ ਉੱਪਰ ਡਿਸਕਾਊਂਟ ਲੈ ਕੇ ਆਏ ਹਾਂ ਆਪਾਂ। ਠੀਕ ਹੈ। ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਕੋਟੀਆਂ, ਬਹੁਤ ਹੀ ਸੋਹਣੀਆਂ ਕੋਟੀਆਂ ਹੋਣਗੀਆਂ, ਡੇਲੀ ਵੇਅਰ ਪਹਿਨਣ ਵਾਸਤੇ ਬਹੁਤ ਵਧੀਆ। ਠੀਕ ਹੈ। ਤੁਸੀਂ ਉਹਨਾਂ ਨੂੰ ਹਨਾ ਘਰ ਘੁਰ ਪਹਿਨ ਸਕਦੇ ਹੋ। ਤੇ ਚਲੋ ਦੇਖਦੇ ਹਾਂ ਅੱਜ ਦੀ ਵੈਰਾਈਟੀ ਕੋਟੀਆਂ ਦੀ। ਠੀਕ ਹੈ ਜੀ। ਬਹੁਤ ਸੋਹਣਾ ਕਲਰ ਹੈ, ਗਾਜਰੀ ਜਿਹਾ ਕਲਰ ਆਏਗਾ, ਬਹੁਤ ਪਿਆਰਾ ਕਲਰ ਹੈ। ਫਰੰਟ ਬੈਕ ਤੁਸੀਂ ਦੇਖ ਸਕਦੇ ਹੋ, ਫਰੰਟ ਬਣੀ ਹੋਈ ਹੈ, ਬੈਕ ਬਣੀ ਹੋਈ ਹੈ, ਗਲਾ ਬਹੁਤ ਸੋਹਣਾ, ਬਟਨ ਟੇਪ ਲੱਗੀ ਹੋਈ ਹੈ। ਇਹ ਮੇਰੇ ਵਰਗੇ ਸਾਈਜ਼ ਨੂੰ ਤੇ ਵਧੀਆ ਆ ਜਾਏਗੀ। ਠੀਕ ਹੈ। ਇਹਨਾਂ ਦੇ ਸਾਈਜ਼ ਕੋਈ ਨਹੀਂ ਹੋਣਗੇ, ਮਤਲਬ ਇਹਨਾਂ ਵਿੱਚ ਐਲ, ਐਕਸਲ, ਡਬਲ ਐਕਸਲ ਨਹੀਂ ਹੈਗਾ, ਫ੍ਰੀ ਸਾਈਜ਼ ਹੋਣਗੇ ਇਹਨਾਂ ਦੇ। ਠੀਕ ਹੈ। ਤੇ ਮਤਲਬ ਡੇਲੀ ਵੇਅਰ ਪਹਿਨਣ ਵਾਸਤੇ ਬਹੁਤ ਵਧੀਆ ਚੀਜ਼ ਹੈ। ਹੈਵੀ ਸਟੱਫ ਦੇ ਵਿੱਚ ਆ, ਇਸ ਕਰਕੇ ਹਨਾ ਸਰਦੀ ਤੋਂ ਵੀ ਬਚਾ ਰੱਖਦੀਆਂ। ਤੇ ਆਫਰ ਦਾ ਫਾਇਦਾ ਲਓ ਤੇ ਫਟਾਫਟ ਆਪਣੇ ਆਰਡਰ ਕਨਫਰਮ ਕਰਾਓ। ਠੀਕ ਹੈ ਜੀ। ਤੇ ਪ੍ਰਾਈਸ ਲੱਗੇਗਾ ਜੀ ਇਹਦਾ ਦੋ ਸੌ ਪੰਜਾਹ, ਸ਼ਿਪਿੰਗ ਲੱਗੇਗੀ ਪੰਜਾਹ ਰੁਪੀਸ ਐਕਸਟਰਾ। ਠੀਕ ਹੈ ਜੀ। ਤੇ ਤੁਹਾਡੇ ਘਰ ਤਿੰਨ ਸੌ ਰੁਪਏ ਦੇ ਵਿੱਚ ਆਰਡਰ ਪਹੁੰਚ ਜਾਏਗਾ। ਠੀਕ ਹੈ ਜੀ। ਹਾਂਜੀ, ਨੈਕਸਟ ਕਲਰ ਆਏਗਾ ਜੀ ਪਿੰਕ ਕਲਰ, ਬਹੁਤ ਪਿਆਰਾ ਕਲਰ ਹੈ। ਇਹਦਾ ਗਲਾ ਵੀ ਬਹੁਤ ਸੋਹਣਾ ਬਣਿਆ ਹੋਇਆ। ਠੀਕ ਹੈ। ਬੈਕ ਫਰੰਟ ਤੁਸੀਂ ਦੇਖ ਸਕਦੇ ਹੋ ਤੇ ਇਹਦੇ ਪਾਕਟ ਵੀ ਦੋਨੋਂ ਸਾਈਡ ਪਾਕਟ ਆ। ਠੀਕ ਹੈ। ਦੋਨੋਂ ਸਾਈਡ ਪਾਕਟ ਲੱਗੀ ਹੋਈ ਆ, ਬਟਨ ਟੇਪ ਬਹੁਤ ਸੋਹਣੀ ਲੱਗੀ ਹੋਈ ਆ ਤੇ ਪ੍ਰਾਈਸ ਬਿਲਕੁਲ ਲੱਗੇਗਾ ਜੀ ਜੈਨੂਅਲ ਜਿਹਾ, ਬਿਲਕੁਲ ਲੋ ਪ੍ਰਾਈਸ ਦੇ ਵਿੱਚ ਤੁਹਾਨੂੰ ਮਿਲ ਰਹੀ ਹੈ ਜੀ ਕੋਟੀ। ਕੋਟੀ ਮਿਲੇਗੀ ਸਿਰਫ ਤੇ ਸਿਰਫ ਢਾਈ ਸੌ ਰੁਪਏ ਦੀ, ਸ਼ਿਪਿੰਗ ਲੱਗੇਗੀ ਪੰਜਾਹ ਰੁਪਏ ਐਕਸਟਰਾ। ਤਿੰਨ ਸੌ ਰੁਪਏ ਦੇ ਵਿੱਚ ਕੋਟੀ ਤੁਹਾਡੇ ਘਰ ਪਹੁੰਚ ਜਾਏਗੀ। ਠੀਕ ਆ। ਤੇ ਆਫਰ ਦਾ ਲਓ ਫਾਇਦਾ ਤੇ ਫਟਾਫਟ ਆਪਣੇ ਆਰਡਰ ਕਰੀ ਜਾਓ। ਠੀਕ ਹੈ ਜੀ। ਨੈਕਸਟ ਕਲਰ ਦੇਖਦੇ ਹਾਂ ਆਪਾਂ। ਨੈਕਸਟ ਕਲਰ ਵੀ ਆ ਗਿਆ ਜੀ ਪਿੰਕ ਕਲਰ, ਉਹਦੇ ਨਾਲੋਂ ਥੋੜਾ ਫਰਕ ਆਏਗਾ, ਥੋੜਾ ਜਿਹੀ ਡਾਰਕ ਟੋਨ ਆ, ਉਹ ਥੋੜੀ ਲਾਈਟ ਟੋਨ ਸੀਗੀ। ਬਹੁਤ ਹੀ ਸੋਹਣੇ ਕਲਰ ਆ ਤੇ ਬਹੁਤ ਹੀ ਸੋਹਣੀਆਂ ਕੋਟੀਆਂ ਵਾ ਅਕੋਰਡਿੰਗ ਟੂ ਪ੍ਰਾਈਸ। ਠੀਕ ਆ। ਤੁਸੀਂ ਹਰ ਚੀਜ਼ ਨੂੰ ਜਦੋਂ ਤੁਸੀਂ ਕੋਈ ਚੀਜ਼ ਲੈਂਦੇ ਹੋ ਦੋ ਸੌ, ਤਿੰਨ ਸੌ, ਚਾਰ ਸੌ ਪ੍ਰਾਈਸ ਦੀ, ਉਹਨੂੰ ਪ੍ਰਾਈਸ ਦੇ ਨਾਲ ਹੀ ਹਨਾ ਉਹਨੂੰ ਜੱਜ ਕਰਿਆ ਕਰੋ ਕਿ ਹਾਂ ਉਹਦਾ ਪ੍ਰਾਈਸ ਕਿੰਨਾ ਕੁ ਹੈ ਤੇ ਉਹ ਕਿਵੇਂ ਦਾ ਸਟੱਫ ਹੋਏਗਾ, ਕਿਉਂਕਿ ਹਨਾ ਆਪਾਂ ਵੀ ਆਫਰਸ ਓਨੀ ਦੇ ਸਕਦੇ ਹਾਂ ਜਿੰਨੀ ਆਪਾਂ ਹਨਾ ਜਿੰਨੀ ਵਧੀਆ ਲੱਗਦੀ ਹੈ, ਜਿੰਨੀ ਸਾਨੂੰ ਵੀ ਵਾਰਾ ਖਾਂਦੀ ਹੈ ਉਨੀ ਆਫਰ ਦੇ ਸਕਦੇ ਹਾਂ। ਠੀਕ ਹੈ ਜੀ। ਹਾਂਜੀ, ਰੈੱਡ ਕਲਰ ਦੀ ਕੋਟੀ ਬਹੁਤ ਵਧੀਆ ਕੋਟੀ ਆ।
ਠੀਕ ਹੈ ਜੀ, ਬਹੁਤ ਹੀ ਸੋਹਣਾ ਕਲਰ, ਬਹੁਤ ਸੋਹਣਾ ਡਿਜ਼ਾਈਨ, ਠੀਕ ਹੈ। ਤੇ ਇਹ ਸਾਈਜ਼ ਵੀ ਇਹਦੇ ਹਨਾ ਜ਼ਿਆਦਾ ਟਾਈਟ ਟਾਈਟ ਨਹੀਂ ਆਉਣਗੇ, ਜਿਸ ਤਰ੍ਹਾਂ ਸਕੀਵੀ ਟਾਈਪ ਨਹੀਂ ਹੋਣਗੇ, ਖੁੱਲੇ ਡੁੱਲੇ ਸਾਈਜ਼ ਨੇ। ਤੇ ਐਕਸਲ ਸਾਈਜ਼ ਵਾਲਿਆਂ ਨੂੰ, ਡਬਲ ਐਕਸਲ ਵਾਲਿਆਂ ਨੂੰ ਆ ਜਾਣਗੇ। ਨੈਕਸਟ ਕਲਰ ਵੀ ਆ ਗਿਆ ਬਹੁਤ ਸੋਹਣਾ, ਗਾਜਰੀ ਰੈੱਡ ਕਲਰ, ਠੀਕ ਹੈ। ਬਟਨ ਦੇਖੋ ਕਿੰਨੇ ਸੋਹਣੇ ਲੱਗੇ ਹੋਏ ਆ, ਇਹ ਨਹੀਂ ਕਿ ਕੋਈ ਲੋਕਲ ਜਿਹਾ ਹੀ ਮਾਲ ਆ, ਸੋਹਣਾ ਹੈ, ਬਹੁਤ ਵਧੀਆ, ਬਹੁਤ ਵਧੀਆ, ਠੀਕ ਹੈ ਜੀ। ਹਾਂ, ਇੱਥੋਂ ਤੱਕ ਲੈਂਥ ਆਏਗੀ ਜੀ, ਠੀਕ ਹੈ ਜੀ। ਅੱਜ ਮੇਰਾ ਹਨਾ ਮਾਈਕ ਖਰਾਬ ਹੋ ਗਿਆ ਸੀ, ਇਸ ਕਰਕੇ ਮੈਂ ਮੈਂ ਨਾਲ ਦੀ ਨਾਲ ਹੀ ਦੱਸਦਾ ਕਿ ਮੈਂ ਮੇਰੀ ਰਿਕਾਰਡਿੰਗ ਨਹੀਂ ਹੋਈ ਨਾਲ ਵੀਡੀਓ ਦੇ, ਇਸ ਕਰਕੇ ਮੈਂ ਦੁਬਾਰਾ ਕਰ ਰਹੀ ਹਾਂ, ਥੋੜੀ ਜਿਹੀ ਉੱਪਰ ਨੀਚੇ ਹੋ ਸਕਦਾ, ਠੀਕ ਹੈ। ਹਾਂਜੀ, ਇਹ ਆ ਗਿਆ ਜੀ ਪੀਚ ਕਲਰ। ਪੀਚ ਕਲਰ ਬਹੁਤ ਹਾਂ, ਇਹਦੀ ਤੁਸੀਂ ਲੈਂਥ ਇਦਾਂ ਦੇਖ ਸਕਦੇ ਹੋ, ਇੰਨੀ ਲੈਂਥ ਹੋਏਗੀ ਇਹਦੀ, ਠੀਕ ਹੈ। ਥਾਈ ਤੱਕ ਆ ਜਾਂਦੀ ਹੈ, ਜ਼ਿਆਦਾ ਬਿਲਕੁਲ ਉੱਪਰ ਉੱਪਰ ਨਹੀਂ ਰਹੇਗੀ। ਲਓ ਜੀ, ਤੁਹਾਨੂੰ ਦਿਖਾ ਦਿੰਨੇ ਆ। ਲਓ ਜੀ, ਅੱਡੀਆਂ ਚੁੱਕਣੀਆਂ ਪੈ ਰਹੀਆਂ ਨੇ। ਬਹੁਤ ਹੀ ਸੋਹਣੀ ਇਹਦੀ ਲੈਂਥ ਆ, ਮਤਲਬ ਜ਼ਿਆਦਾ ਉੱਚੀ ਨਹੀਂ ਆਏਗੀ, ਹੈ ਨਾ। ਇੱਥੋਂ ਕਈ ਕੋਟੀਆਂ ਬਿਲਕੁਲ ਪੇਟ ਤੱਕ ਹੀ ਹੁੰਦੀਆਂ, ਮੈਨੂੰ ਤਾਂ ਵੈਸੇ ਵੀ ਥੋੜੀ ਨਾ ਨੀਚੇ ਤੱਕ ਕੋਟੀ ਵਧੀਆ ਲੱਗਦੀ ਹੈ। ਬਾਕੀ ਆਪੋ ਆਪਣੀ ਚੁਆਇਸ ਆ, ਬਹੁਤ ਲੋਕੀ ਸਕੀਵੀ ਟਾਈਪ ਪਾ ਰਹੇ ਨੇ, ਠੀਕ ਹੈ। ਤੇ ਚੁਆਇਸ ਆਪੋ ਆਪਣੀ ਆ, ਆਪਾਂ ਕਿਸੇ ਨੂੰ ਨਹੀਂ ਜੱਜ ਕਰਦੇ। ਓਕੇ ਜੀ, ਇਹ ਵੀ ਕਲਰ ਬਹੁਤ ਪਿਆਰਾ ਹੈ, ਪਿੰਕ ਕਲਰ, ਠੀਕ ਹੈ ਜੀ। ਕਲਰ ਬਹੁਤ ਪਿਆਰਾ ਹੈ ਤੇ ਕੋਟੀਆਂ ਵੀ ਬਹੁਤ ਸੋਹਣੀਆਂ ਨੇ। ਤੇ ਫਟਾਫਟ ਸਕਰੀਨਸ਼ਾਟ ਲੈ ਕੇ ਭੇਜਣੇ ਸਾਡੇ WhatsApp number ਤੇ, ਤੇ ਤੁਸੀਂ ਆਪਣੇ ਆਰਡਰ ਕਨਫਰਮ ਕਰਾਉਣੇ ਆ, ਠੀਕ ਹੈ ਜੀ। ਤੇ ਨੈਕਸਟ ਦੇਖਦੇ ਹਾਂ ਆਪਾਂ। ਹਾਂਜੀ, ਇਹ ਵੀ ਵੂਲ ਦੇ ਵਿੱਚ ਹੀ ਹੈ ਕੋਟੀ, ਠੀਕ ਹੈ ਨਾ। ਉਹ ਵਾਲੀ ਜਿਹੜੀ ਉਹ ਥੋੜੀ ਹੈ ਨਾ ਸ਼ਾਈਨ ਜੀ ਵਾਲੀ ਵੂਲ ਸੀ, ਇਹ ਥੋੜੀ ਹੈ ਨਾ ਡਲ ਟਾਈਪ ਵਾਲੀ ਵੂਲ ਆ। ਪਰ ਤੁਸੀਂ ਦੇਖ ਸਕਦੇ, ਮੈਂ ਤੁਹਾਨੂੰ ਨੇੜੇ ਤੋਂ ਵੀ ਦਿਖਾ ਦਾਂਗੀ ਤੇ ਆਪਣੀ ਪਸੰਦ ਅਨੁਸਾਰ ਲੈ ਸਕਦੇ ਜੀ, ਠੀਕ ਹੈ। ਇਹ ਰੈੱਡ ਕਲਰ ਦੀ ਹੈ, ਬਹੁਤ ਸੋਹਣਾ ਡਿਜ਼ਾਈਨ ਇਹਦਾ ਵੀ ਬਣਿਆ ਹੋਇਆ, ਠੀਕ ਹੈ ਜੀ। ਆਲੋ ਨੇੜੇ ਤੋਂ ਦਿਖਾ ਦਿੱਤਾ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ, ਠੀਕ ਹੈ। ਉਹ ਵਾਲੀ ਕੋਟੀ ਤੇ ਇਹ ਵਾਲੀ ਕੋਟੀ ਦੇ ਵਿੱਚ ਇਹ ਫਰਕ ਆ ਕਿ ਇਹਦੀ ਵੂਲ ਤੇ ਉਹਦੀ ਵੂਲ ਅਲੱਗ-ਅਲੱਗ ਨੇ, ਸੇਮ ਵੂਲ 'ਚ ਨਹੀਂ ਆਏ, ਠੀਕ ਹੈ। ਬਾਕੀ ਤੁਹਾਨੂੰ ਜਦੋਂ ਵੀ ਕਲੀਅਰ ਪਿਕ ਚਾਹੀਦੀ ਹੋਏਗੀ, ਤੁਸੀਂ ਆਰਡਰ ਕਰਨਾ ਹੋਏਗਾ, ਮੈਂ ਤੁਹਾਨੂੰ ਕਲੀਅਰ ਪਿਕ ਵੀ ਦੇ ਦਾਂਗੀ, ਠੀਕ ਹੈ ਜੀ। ਨੈਕਸਟ ਕਲਰ ਆ ਗਿਆ ਜੀ ਬਲੈਕ ਕਲਰ। ਵਾਓ, ਹਾਂ, ਬਲੈਕ ਕਲਰ ਸੋਹਣਾ ਲੱਗਦਾ, ਬਹੁਤ ਸੋਹਣਾ ਕਲਰ ਆ। ਤੇ ਅਗਲਾ ਕਲਰ ਆ ਗਿਆ ਜੀ ਵਾਈਨ ਕਲਰ। ਇਹ ਵੀ ਕਲਰ ਸੋਹਣਾ ਹੈ, ਡਿਜ਼ਾਈਨ ਵੀ ਸੋਹਣਾ ਹੈ, ਠੀਕ ਹੈ। ਤੇ ਪ੍ਰਾਈਸ ਵੀ ਕੁਛ ਨਹੀਂ ਹੈ ਜੀ, ਢਾਈ ਸੌ ਰੁਪਇਆ ਪ੍ਰਾਈਸ ਆ, ਪੰਜਾਹ ਰੁਪਏ ਐਕਸਟਰਾ ਲੱਗਣਗੇ ਤੁਹਾਨੂੰ ਸ਼ਿਪਿੰਗ ਚਾਰਜਸ ਤੇ, ਠੀਕ ਹੈ ਜੀ। ਤੇ ਕੋਟੀ ਪਹੁੰਚ ਜਾਏਗੀ ਆਲ ਇੰਡੀਆ, ਜਿੱਥੇ ਮਰਜ਼ੀ ਤੁਸੀਂ ਮੰਗਵਾ ਸਕਦੇ ਹੋ, ਠੀਕ ਹੈ ਜੀ। ਆਲ ਇੰਡੀਆ 'ਚ ਜਿੱਥੇ ਮਰਜ਼ੀ ਤੁਸੀਂ ਮੰਗਵਾ ਸਕਦੇ ਜੇ, ਪੰਜਾਹ ਰੁਪੀਸ ਸ਼ਿਪਿੰਗ ਚਾਰਜਸ ਦੇ ਨਾਲ, ਠੀਕ ਹੈ ਜੀ।
ਹਾਂਜੀ, ਨੇੜੇ ਤੋਂ ਦੇਖ ਲਓ ਜੀ, ਇਸ ਤਰ੍ਹਾਂ ਦੀ ਡਿਜ਼ਾਈਨਿੰਗ ਇਹਦੀ ਬਣੀ ਹੋਈ ਆ, ਠੀਕ ਹੈ। ਤੇ ਅਗਲਾ ਆਪਾਂ ਦਿਖਾਉਂਦੇ ਆ ਤੁਹਾਨੂੰ, ਹਾਂ, ਇਹ ਵੀ ਕੋਟੀ ਦਾ ਡਿਜ਼ਾਈਨ ਸੋਹਣਾ ਬਣਿਆ ਹੋਇਆ। ਇਹਦਾ ਵੀ ਪ੍ਰਾਈਸ, ਸਾਰਿਆਂ ਦਾ ਪ੍ਰਾਈਸ ਹੈ ਨਾ ਸੇਮ ਲੱਗੇਗਾ, ਜਿਹਦਾ ਅਲੱਗ ਹੋਏਗਾ ਉਹਦਾ ਮੈਂ ਅਲੱਗ ਤੁਹਾਨੂੰ ਦੱਸ ਦਾਂਗੀ, ਠੀਕ ਹੈ ਜੀ। ਨੈਕਸਟ ਆ ਗਈ ਜੀ ਪਤਲੀ ਵੂਲ ਦੇ ਵਿੱਚ, ਠੀਕ ਹੈ। ਉਹ ਵਾਲੀਆਂ ਸਾਰੀਆਂ ਹੈਵੀ ਚ ਸੀਗੀਆਂ ਕੋਟੀਆਂ, ਇਹ ਆ ਗਈਆਂ ਲਾਈਟ weight, ਠੀਕ ਹੈ। ਇਹਨਾਂ ਦਾ ਪ੍ਰਾਈਸ ਵੀ ਲੱਗੇਗਾ ਦੋ ਸੌ ਪੰਜਾਹ। ਇਹ ਦੋ ਸੌ ਪੰਜਾਹ ਦੇ ਵਿੱਚ ਤੁਹਾਡੇ ਘਰ ਪਹੁੰਚ ਜਾਏਗੀ ਜੀ, ਠੀਕ ਹੈ। ਉਹ ਤਿੰਨ ਸੌ ਚ ਪਹੁੰਚੇਗੀ, ਇਹ ਦੋ ਸੌ ਪੰਜਾਹ ਚ ਪਹੁੰਚੇਗੀ, ਢਾਈ ਸੌ ਰੁਪਏ ਚ, ਠੀਕ ਹੈ। ਇਹਦੇ ਉੱਪਰ ਤੁਹਾਨੂੰ ਆਪਾਂ ਹੋਰ ਡਿਸਕਾਊਂਟ ਕਰ ਦਿੱਤਾ ਹੈ। ਕਲਰ ਦੇਖੋ ਕਿੰਨੇ ਪਿਆਰੇ ਪਿਆਰੇ ਆ, ਤੁਸੀਂ ਆਪਣੇ ਸੂਟਾਂ ਨਾਲ ਮੈਚ ਕਰਕੇ ਪਾ ਸਕਦੇ ਹੋ, ਹਲਕੀ ਫੁਲਕੀ ਠੰਡ 'ਚ ਪਾ ਸਕਦੇ ਹੋ। ਸਟ੍ਰੈਚੇਬਲ ਹੈਗੇ ਆ, ਫ੍ਰੀ ਸਾਈਜ਼ ਕੋਟੀਆਂ ਹੋਣਗੀਆਂ, ਜਿਹਨੂੰ ਮਰਜ਼ੀ ਆ ਸਕਦੀਆਂ ਨੇ। ਹਾਂ, ਜ਼ਿਆਦਾ ਮੈਂ ਮੋਟੇ ਹੈਵੀ ਬੰਦੇ ਨੂੰ ਨਹੀਂ ਆਉਣਗੀਆਂ ਜੀ। ਇਹ ਵੀ ਕਲਰ ਬਹੁਤ ਪਿਆਰਾ ਹੈ, ਬੈਂਗਣੀ ਜਿਹਾ ਕਲਰ ਆ ਤੇ ਸਾਈਜ਼ ਵੀ ਇਹਨਾਂ ਦੇ ਥੋੜੇ ਸ਼ਾਰਟ ਹੀ ਆ। ਆਪਣੀ ਪਸੰਦ ਪਸੰਦ ਅਨੁਸਾਰ ਤੁਸੀਂ ਲੈ ਸਕਦੇ ਹੋ। ਮੈਸੇਜ ਕਰ ਦੇਣਾ WhatsApp ਤੇ, ਤੁਹਾਨੂੰ ਪਿਕ ਪਾ ਦਾਂਗੇ, ਸਾਈਜ਼ ਦੱਸ ਦਾਂਗੇ ਕਿ ਤੁਹਾਡਾ ਇਹ ਸਾਈਜ਼ ਕੀ ਹੈਗਾ ਹੈ, ਠੀਕ ਹੈ। ਇਹ ਹਾਫ ਬਟਨ ਟੇਪ ਵਾਲੀ ਹੈ, ਠੀਕ ਹੈ, ਹਾਫ ਬਟਨ ਟੇਪ ਲੱਗੀ ਹੋਏਗੀ। ਗ੍ਰੇ ਕਲਰ ਆ, ਬਹੁਤ ਪਿਆਰਾ ਪੀਸ ਆ। ਨੈਕਸਟ ਆ ਗਿਆ ਜੀ peach, skin peach colour, okay, skin peach colour ਤੇ ਲਾਈਟ weight ਕੋਟੀ, ਠੀਕ ਹੈ। ਇਹਦੇ ਵਿੱਚ ਦੋ ਪੀਸ ਤੁਹਾਨੂੰ ਮਿਲ ਜਾਣਗੇ, ਠੀਕ ਹੈ ਜੀ। ਲਓ ਜੀ, ਦੋ ਪੀਸ ਆ ਗਏ। ਇੱਕ ਲੈਣਾ ਹੋਊ ਇੱਕ ਲੈ ਲਿਓ, ਦੋ ਲੈਣੇ ਹੋਣਗੇ ਇੱਕੋ ਜਿਹੇ ਤੇ ਦੋ ਲੈ ਲਿਓ। ਨੈਕਸਟ ਆ ਗਿਆ ਜੀ ਬਲੂ ਕਲਰ, ਓਕੇ ਜੀ, ਬਲੂ ਕਲਰ, ਠੀਕ ਆ। ਤੇ ਉਸ ਤੋਂ ਬਾਅਦ ਦੇਖਦੇ ਹਾਂ ਕੀ ਦਿਖਾ ਰਹੇ ਨੇ ਮੈਡਮ। ਹਾਂਜੀ, ਇਹ ਆ ਗਏ ਜੀ ਕੋਟੀ। ਇਹ ਮੇਰੇ ਕੋਲ ਤਿੰਨ ਕੋਟੀਆਂ ਨੇ, ਹਾਂਜੀ, ਤਿੰਨ ਕੋਟੀਆਂ ਨੇ, ਦੋ ਸਕਿਨ ਕਲਰ ਤੇ ਇੱਕ ਇਹ ਵਾਲਾ ਪਰਪਲ ਕਲਰ। ਇਹ ਤਿੰਨ ਕੋਟੀਆਂ ਜਿਹੜੀਆਂ ਹੈ, ਇਹ ਤੁਹਾਨੂੰ ਦੋ ਸੌ ਰੁਪਏ 'ਚ ਘਰ ਪਹੁੰਚਾ ਦਾਂਗੇ, ਠੀਕ ਹੈ ਜੀ, ਸਿਰਫ ਤੇ ਸਿਰਫ ਦੋ ਸੌ ਰੁਪਏ 'ਚ, ਓਕੇ ਜੀ। ਤੇ ਜੇ ਕਿਸੇ ਨੇ ਇਕੱਠੀਆਂ ਹੀ ਲੈਣੀਆਂ ਹੋਣਗੀਆਂ ਤੇ ਪੰਜ ਸੌ ਰੁਪਏ 'ਚ ਤੁਹਾਨੂੰ ਤਿੰਨ ਕੋਟੀਆਂ ਦੇ ਦਾਂਗੇ, ਜੇ ਕੋਈ ਸ਼ਾਪ ਤੇ ਆ ਕੇ ਲੈ, ਨਹੀਂ ਤੇ ਸਾਢੇ ਪੰਜ ਸੌ ਰੁਪਏ ਦੇ ਵਿੱਚ, ਠੀਕ ਹੈ, ਵਿਦ ਸ਼ਿਪਿੰਗ ਸਾਢੇ ਪੰਜ ਸੌ ਤਿੰਨ ਕੋਟੀਆਂ ਤੁਹਾਡੇ ਘਰ ਪਹੁੰਚ ਜਾਣਗੀਆਂ, ਠੀਕ ਹੈ ਜੀ। ਤੇ ਜੇ ਕਿਸੇ ਨੇ ਸਿੰਗਲ ਪੀਸ ਲੈਣਾ ਹੋਏਗਾ ਤੇ ਦੋ ਸੌ ਲੱਗੇਗਾ ਵਿਦ ਸ਼ਿਪਿੰਗ। ਪ੍ਰਾਈਸ ਸਾਰਿਆਂ ਦਾ ਤੁਸੀਂ ਨੋਟ ਕਰੀ ਜਾਇਓ, ਠੀਕ ਹੈ, ਓਕੇ ਜੀ। ਸਮਝਾਤਾ ਲੱਗਦਾ।
ਹਾਂਜੀ, ਨੈਕਸਟ ਆਪਾਂ ਲੈ ਕੇ ਆਏ ਹਾਂ ਜੀ ਹੁਣ ਤੁਹਾਡੇ ਵਾਸਤੇ ਸ਼ਾਲ। ਲਓ ਜੀ, ਸ਼ਾਲ ਜਿਹੜੇ ਆਪਣੇ ਕੋਲ ਰਹਿ ਗਏ ਆ ਪੀਸ, ਕਿਉਂਕਿ ਇਹਨਾਂ ਦੇ ਇੰਨੇ ਮੈਸੇਜ ਆ ਰਹੇ ਨਾ ਸ਼ਾਲਾਂ ਦੇ, ਬਹੁਤ ਜ਼ਿਆਦਾ ਮੈਸੇਜ ਆ ਰਹੇ ਨੇ, ਤੇ ਮੇਰੇ ਕੋਲ ਜਿਹੜੇ ਪੀਸ ਹੈਗੇ ਨੇ ਮੈਂ ਉਹ ਦਿਖਾ ਦਿੰਨੀ ਆ, ਤੇ ਤੁਸੀਂ ਇਹ ਵੀਡੀਓ ਨੂੰ ਦੇਖ ਕੇ ਇੱਕ ਵਾਰੀ ਫਿਰ ਤੋਂ ਆਪਣੀ ਪਸੰਦ ਦੇ ਨਾਲ ਆਰਡਰ ਕਰ ਸਕਦੇ ਜੇ। ਇੱਕ ਸੌ ਅੱਸੀ ਰੁਪਏ ਦਾ ਪ੍ਰਾਈਸ ਲੱਗੇਗਾ, ਸ਼ਿਪਿੰਗ ਤੁਹਾਨੂੰ ਪਤਾ ਹੀ ਹੈ ਕਿੰਨੀ ਲੱਗਦੀ ਹੈ, ਚਾਲੀ ਰੁਪਏ ਸ਼ਾਲ ਦੀ ਇੱਕ ਦੀ ਸ਼ਿਪਿੰਗ ਲੱਗੇਗੀ, ਠੀਕ ਹੈ। ਬਹੁਤ ਸੋਹਣਾ ਸ਼ਾਲ ਹੈ ਇਹ ਵਾਲਾ, ਇੱਕ ਸੌ ਅੱਸੀ ਰੁਪਏ ਦਾ ਸ਼ਾਲ, ਠੀਕ ਹੈ ਜੀ। ਤੇ ਨੈਕਸਟ ਮੇਰੇ ਕੋਲ ਹੋਰ ਚਾਰ ਕੁ ਪੀਸ ਹੀ ਰਹਿ ਗਏ ਨੇ, ਉਹ ਮੈਂ ਤੁਹਾਨੂੰ ਦਿਖਾ ਦਿੰਨੀ ਆ। ਪ੍ਰਿੰਟ ਚੈੱਕ ਕਰ ਲਓ ਤੇ ਸਕਰੀਨਸ਼ਾਟ ਲੈ ਕੇ ਭੇਜ ਦੇਣਾ ਤੁਸੀਂ ਸਾਡੇ WhatsApp number ਤੇ, ਕਿਉਂਕਿ ਸ਼ਾਲ ਬਹੁਤ ਮੈਸੇਜ ਆ ਰਹੇ ਨੇ ਸ਼ਾਲਾਂ ਦੇ ਅਜੇ ਤੱਕ, ਠੀਕ ਹੈ। ਹਾਂਜੀ, ਕਲਰ ਡਿਜ਼ਾਈਨ ਚੈੱਕ ਕਰ ਲਓ। ਹਲੋ ਜੀ, ਬਸ ਇਹੀ ਪੀਸ ਰਹਿ ਗਏ ਨੇ ਤੇ ਇਸ ਤੋਂ ਬਾਅਦ ਹੁਣ ਆਪਾਂ ਹੋਰ ਨਹੀਂ ਲੈ ਕੇ ਆਵਾਂਗੇ, ਠੀਕ ਹੈ ਜੀ। ਇਹ ਵੀ ਕਲਰ ਸੋਹਣਾ ਹੈ, ਡਿਜ਼ਾਈਨ ਸੋਹਣਾ ਹੈ, ਠੀਕ ਹੈ ਜੀ। ਤੇ ਇਹ ਆ ਗਿਆ ਜੀ ਨੈਕਸਟ ਆਪਣਾ ਆ ਇੱਕ ਸੌ ਪੰਜਾਹ ਵਾਲਾ ਸ਼ਾਲ, ਠੀਕ ਆ। ਇਹਦੇ ਵਿੱਚ ਵੀ ਤਿੰਨ ਚਾਰ ਕਲਰ ਆਪਣੇ ਕੋਲ ਹੈਗੇ ਆ, ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆ ਉਹ ਤੁਸੀਂ ਲੈ ਸਕਦੇ ਜੇ, ਠੀਕ ਹੈ ਜੀ। ਇਹਦੇ ਵਿੱਚ ਆ ਗਿਆ ਇੱਕ ਸਕਿਨ ਕਲਰ, ਇੱਕ ਆਫ ਵਾਈਟ ਕਲਰ, ਇਸ ਤਰ੍ਹਾਂ, ਠੀਕ ਹੈ। ਥੋੜਾ ਥੋੜਾ ਕਲਰ ਦਾ ਡਿਫਰੈਂਸ ਆ, ਜਿਹੜਾ ਤੁਹਾਨੂੰ ਚਾਹੀਦਾ ਹੋਏਗਾ ਉਹ ਤੁਹਾਨੂੰ ਮਿਲ ਜਾਏਗਾ। ਓਕੇ ਜੀ। ਹਾਂਜੀ, ਚਾਰ ਹੀ ਪੀਸ ਰਹਿ ਗਏ ਨੇ, ਸੇਮ ਸਿਮਲਰ ਜਿਹੇ ਕਲਰ ਨੇ, ਆ ਲਓ ਦੇਖ ਲਓ, ਥੋੜਾ ਥੋੜਾ ਜਿਹਾ ਹੀ ਫਰਕ ਆ, ਠੀਕ ਹੈ। ਲਓ ਜੀ, ਇਹ ਸੀਗੇ ਆਪਣੇ ਪ੍ਰਾਈਸ ਨੋਟ ਕਰ ਲਓ ਸਾਰਿਆਂ ਦੇ ਜੀ। ਪਹਿਲੀਆਂ ਕੋਟੀਆਂ ਦੇ ਆਪਣਾ ਤੁਹਾਨੂੰ ਢਾਈ ਸੌ ਰੁਪਇਆ ਪ੍ਰਾਈਸ ਲੱਗੇਗਾ, ਜੇ ਕਿਸੇ ਨੇ ਸ਼ਾਪ ਤੇ ਵੀ ਆ ਕੇ ਲੈਣੀਆਂ ਹੋਣਗੀਆਂ ਤਿੰਨ ਸੌ ਰੁਪਇਆ ਸ਼ਿਪਿੰਗ ਦੇ ਨਾਲ ਤੁਹਾਨੂੰ ਘਰ ਪਹੁੰਚ ਜਾਣਗੀਆਂ, ਠੀਕ ਹੈ। ਤੇ ਦੂਸਰੇ ਵਾਲੇ ਜਿਹੜੀਆਂ ਕੋਟੀਆਂ ਨੇ ਉਹ ਉਹ ਆਪਾਂ ਤੁਹਾਨੂੰ ਦੇਵਾਂਗੇ ਢਾਈ ਸੌ ਰੁਪਇਆ ਵਿਦ ਸ਼ਿਪਿੰਗ, ਠੀਕ ਹੈ ਜੀ। ਤੇ ਇਹ ਵਾਲੀ ਦੇਵਾਂਗੇ ਦੋ ਸੌ, ਸ਼ਾਲ ਜਿਹੜਾ ਲੱਗੇਗਾ ਇੱਕ ਸੌ ਅੱਸੀ।